ਮਨੂੰ ਗਰਗ ਵੱਲੋਂ ਪਟਿਆਲਾ ਦਾ ਨਾਮ ਰੋਸ਼ਨ ਕੀਤਾ ਗਿਆ। ਇੱਕ ਨੌਜਵਾਨ ਹਨ ਜਿਨ੍ਹਾਂ ਨੇ ਲੰਡਨ ਵਰਲਡ ਬੁੱਕ ਰਿਕਾਰਡ ਵਿੱਚ ਆਪਣਾ ਨਾਮ ਦਰਜ ਕਰਾਇਆ ਹੈ। ਸਮਾਣਾ ਦੇ ਮਨੂੰ, ਜੋ ਪਹਿਲਾਂ ਹੀ ਬਾਡੀ ਬਿਲਡਿੰਗ ਦੇ ਵਿੱਚ ਆਪਣਾ ਨਾਮ ਦੁਨੀਆ ਵਿੱਚ ਲਹਿਰਾ ਚੁੱਕੇ ਹਨ, ਹੁਣ ਉਹਨਾਂ ਨੇ ਬਾਈਕ ਪਟਿਆਲਾ ਤੋਂ ਮਸਤਾਂਗ ਨੇਪਾਲ ਤੱਕ ਸਫ਼ਰ ਆਪਣੇ ਗਰੁੱਪ ਕੇ ਸਾਥ ਮੈਂਬਰਾਂ ਦੇ ਨਾਲ ਪਟਿਆਲਾ ਤੋਂ ਮਸਤਾਂਗ ਨੇਪਾਲ ਤੱਕ ਤੈਅ ਕੀਤਾ, ਜਿਹੜਾ ਕਿ ਰਸਤਾ 3000 ਕਿਲੋਮੀਟਰ ਦਾ ਸੀ ਨੇਪਾਲ ਤੱਕ, ਜਿਹੜਾ ਬੜਾ ਕਠਿਨ ਰਸਤਾ ਸੀ, ਜਿੱਥੇ ਬੰਦੇ ਦੀ ਜ਼ਿੰਦਗੀ ਨੂੰ ਵੀ ਖਤਰਾ ਸੀ। ਨੇਪਾਲ ਦੀ ਸਰਕਾਰ ਤੋਂ ਪਰਮਿਸ਼ਨ ਲੈ ਲੈ ਕੇ ਅੱਗੇ ਜਾਣਾ ਪੈਂਦਾ ਸੀ। 7 ਦਿਨ ਦੇ ਵਿੱਚ ਇਸ ਕਠਿਨ ਰਸਤੇ ਨੂੰ ਉਹਨਾਂ ਨੇ ਪੂਰਾ ਕੀਤਾ ਔਰ ਉਸ ਦੇ ਨਾਲ ਉਹਨਾਂ ਦਾ ਨਾਮ ਲੰਡਨ ਵਰਲਡ ਬੁੱਕ ਰਿਕਾਰਡ ਵਿੱਚ ਦਰਜ ਹੈ। ਇਹ ਸਮਾਣਾ ਦੇ ਲਈ ਔਰ ਪਟਿਆਲਾ ਜ਼ਿਲ੍ਹੇ ਦੇ ਲਈ ਮਾਣ ਦੀ ਗੱਲ ਹੈ। ਨੇਪਾਲ ਦੀਆਂ ਕੱਚੇ ਰਸਤੇ, ਪਹਾੜੀਆਂ ਦੇ ਹੁੰਦੇ ਹੋਏ, ਪੱਥਰਾਂ ਦੇ ਉੱਤੇ ਘਣੀ ਮਿੱਟੀ, ਦੋਨੋਂ ਪਾਸੇ, ਇੱਕ ਪਾਸੇ ਜੰਗਲ, ਦੂਜੇ ਪਾਸੇ ਖਾਈ ਔਰ ਜੰਗਲੀ ਜਾਨਵਰਾਂ ਦੇ ਔਰ ਨਕਸਲਾਈਟ ਦੇ ਡਰ ਦੇ ਬਾਵਜੂਦ ਉਹਨਾਂ ਨੇ ਇਸ ਰਸਤੇ ਨੂੰ ਪੂਰਾ ਕਰਕੇ ਇਸ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ।
At sunrise, they gathered in silence, not just to ride, but to answer a deeper call. From the streets of Chandigarh to the heights of Nepal, this was more than a journey. This was a statement. Every throttle twist echoed freedom, every mile a memory in motion. Brothers on machines built not just to ride, but to conquer. The road was long, but the spirit endless. Through roaring laughter, silent views, and tea stops that turned strangers into family. The higher they climbed, the freer they felt. With every turn came a deeper connection to the road, to nature, to each other. And then Nepal, a land where the mountains whisper and the journey deepens. Not just across borders, but beyond limits. This wasn't just a ride, it was a reminder that the road is where the soul breathes. Harley Davidson, born to ride, destined to explore.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਮਨੂੰ ਗਰਗ, ਮੈਂ ਸ਼ਹਿਰ ਪਟਿਆਲਾ ਦਾ ਵਾਸੀ ਹਾਂ ਤੇ ਹਾਲ ਹੀ 'ਚ ਮੈਨੇ London Book of World Records 'ਚ ਆਪਣਾ ਨਾਮ ਦਰਜ ਕਰਾਇਆ। ਮੈਂ ਇੱਕ ਪ੍ਰੋਫੈਸ਼ਨਲ ਬਾਡੀ ਬਿਲਡਰ ਵੀ ਹਾਂ, ਜੋ ਹਿੰਦੁਸਤਾਨ ਨੂੰ ਇੰਟਰਨੈਸ਼ਨਲ ਲੈਵਲ ਤੇ ਆਲਰੇਡੀ ਰਿਪਰੈਜ਼ੈਂਟ ਕਰ ਚੁੱਕਿਆ।
ਇਹ ਜਰਨੀ ਮੇਰੀ ਚੰਡੀਗੜ੍ਹ ਤੋਂ ਨੇਪਾਲ ਦੇ ਇੱਕ ਮਸਤਾਂਗ ਏਰੀਆ ਦੀ ਸੀ ਤੇ ਤਕਰੀਬਨ 3000 ਕਿਲੋਮੀਟਰ ਦਾ ਸਫ਼ਰ ਸੀ, ਜੋ ਮੈਨੇ ਤੇ ਮੇਰੇ ਸਾਥੀਆਂ ਨੇ ਹਾਰਲੇ ਡੇਵਿਡਸਨ ਬ੍ਰਾਂਡ ਦੇ ਅੰਦਰ ਹਿਮਾਲਯਨ ਹੌਗ ਚੈਪਟਰ ਦੇ ਅੰਦਰ ਰਾਈਡ ਕਰਦੇ ਹੋਏ ਸਾਨੇ ਇਹ ਟੀਚਾ 7 ਦਿਨ ਚ ਹਾਸਲ ਕੀਤਾ। London Book of World Records 'ਚ ਨਾਮ ਦਰਜ ਹੋਣ ਦਾ ਜਿਹੜਾ ਮੇਨ ਰੀਜ਼ਨ ਹੈ ਕਿ ਇਹ ਜਿਹੜਾ ਮਸਤਾਂਗ ਹੈ, ਇਹ ਵਰਲਡ ਦੇ ਸਭ ਤੋਂ ਡਿਫਿਕਲਟ ਰਸਤਿਆਂ ਵਿੱਚੋਂ ਇੱਕ ਆਂਦਾ ਹੈ ਜੀ, ਤੇ ਜੋ ਸਾਨੇ 7 ਦਿਨ 'ਚ ਇਹ ਮੁਕਾਮ ਹਾਸਲ ਕੀਤਾ ਸੀ। ਅਸੀਂ ਚੰਡੀਗੜ੍ਹ ਤੋਂ ਚੱਲੇ ਸੀਗੇ ਤੇ ਨੇਪਾਲ ਬਾਰਡਰ ਕ੍ਰਾਸ ਕਰਦੇ ਸਾਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਜੀ। ਸਾਨੂੰ ਬਕਾਇਦਾ ਬਾਰਦੀਆ ਨੈਸ਼ਨਲ ਪਾਰਕ, ਜੋ ਨੇਪਾਲ ਦਾ ਸਭ ਤੋਂ ਬੜਾ ਜੰਗਲ ਵਾਲਾ ਏਰੀਆ ਹੈ, ਜੋ ਕਿ ਸਾਰਾ ਨੇਪਾਲੀ ਆਰਮੀ ਦੇ ਅੰਡਰ ਹੈ, ਸਾਨੂੰ ਉਹ ਬਹੁਤ ਹੀ ਰਿਸਟ੍ਰਿਕਸ਼ਨਸ ਦੇ ਅੰਡਰ ਪਾਸ ਕਰਨਾ ਪਿਆ। ਉਸ ਤੋਂ ਬਾਅਦ ਜਦ ਸਾਡੀ ਜਰਨੀ ਸ਼ੁਰੂ ਹੋਈ ਮਸਤਾਂਗ ਦੀ ਸ਼ਹਿਰ ਪੋਖਰਾ ਤੋਂ, ਤੇ ਉਹ ਜਰਨੀ ਇੰਨੀ ਕੁ ਮੁਸ਼ਕਿਲ ਸੀ ਕਿ ਸੜਕ ਦਾ ਤਾਂ ਨਾਮੋ ਨਿਸ਼ਾਨ ਹੀ ਨਹੀਂ ਸੀ। 3 ਫੁੱਟ ਦੀ ਇੱਕ ਕੱਚੀ ਪਹੀ ਸੀਗੀ ਜੀ ਪਹਾੜ ਦੇ ਨਾਲ ਲੱਗਦੀ, ਤੇ ਇੱਕ ਪਾਸੇ ਝਰਨਾ ਵਗਦਾ ਸੀ ਤੇ ਇੱਕ ਪਾਸੇ ਖਾਈ ਸੀ, ਤੇ ਪੱਥਰਾਂ ਤੇ ਡਸਟ ਤੋਂ ਇਲਾਵਾ ਉਹ ਉੱਥੇ ਕੁਝ ਨਹੀਂ ਸੀਗਾ। ਤੇ ਉਹ ਇੰਨਾ ਕੁ ਸੈਂਸਿਟਿਵ ਏਰੀਆ ਸੀਗਾ ਕਿ ਜੀ ਸਾਰਾ ਏਰੀਆ ਉਹ ਨੇਪਾਲੀ ਆਰਮੀ ਦੇ ਅੰਡਰ ਸੀ, ਤੇ ਬਕਾਇਦਾ ਸਾਨੂੰ ਇੰਟਰਨੈਸ਼ਨਲ ਪਰਮਿਸ਼ਨਸ ਲੈਣੀਆਂ ਪਈਆਂ। ਉੱਥੇ ਜਾ ਕੇ ਲੋਕਲ ਗਵਰਨਮੈਂਟ ਦੀ ਸਪੋਰਟ ਨਾਲ ਹੀ ਇਹ ਪੋਸੀਬਲ ਹੋ ਪਾਇਆ ਜੀ। ਇਸ ਟੀਚੇ ਨੂੰ ਹਾਸਲ ਕਰਨ ਲਈ ਸਾਡੀ ਪ੍ਰੋਪਰ ਟ੍ਰੇਨਿੰਗ ਹੁੰਦੀ ਹੈ ਜੀ। ਸਾਨੂੰ ਆਪਣੇ ਆਪ ਨੂੰ ਮੈਂਟਲੀ ਤੇ ਫਿਜ਼ੀਕਲੀ ਫਿਟ ਕਰਨਾ ਪੈਂਦਾ ਹੈ, ਇੰਨਾ ਕੁ ਹਾਰਡ ਕਰਨਾ ਪੈਂਦਾ ਜੀ ਕਿ ਇੱਕ ਦਿਨ 'ਚ ਜੇ 400, 450 ਕਿਲੋਮੀਟਰ ਦਾ ਸਫ਼ਰ ਕਰਨਾ ਹੈ ਤਾਂ ਆਪਣਾ ਬਾਡੀ ਦੀ ਜਿਹੜੇ BP, asthma, ਸਭ ਜੋ ਵਾਈਟਲਸ ਨੇ ਉਹ ਪ੍ਰੋਪਰ ਚੈੱਕ ਕਰਨੇ ਪੈਂਦੇ ਨੇ। ਬਕਾਇਦਾ ਸਾਡੇ ਨਾਲ ਇੱਕ technician with spare parts, extra bike ਸੀਗਾ ਜੀ, ਥੋੜਾ ਜਿਹਾ ਰਿਜ਼ਰਵ ਪੈਟਰੋਲ ਵੀ ਸੀ, because ਉੱਥੇ 150-150, 200-200 ਕਿਲੋਮੀਟਰ ਤੋਂ ਬਾਅਦ ਜਾ ਕੇ ਕੋਈ ਛੱਪੜ ਦੇ ਥੱਲੇ ਛੋਟਾ ਜਿਹਾ ਪੰਪ ਲਾ ਕੇ, ਇੱਕ ਅੱਧੀ ਮਸ਼ੀਨ ਲਾ ਕੇ ਸਾਨੂੰ ਪੈਟਰੋਲ ਮਿਲਦਾ ਸੀ। ਤੇ ਇਹ ਸਭ ਮੁਸ਼ਕਿਲਾਂ ਨੂੰ ਫੇਸ ਕਰਦੇ ਹੋਏ ਸਾਨੇ ਇਹ ਟੀਚਾ ਹਾਸਲ ਕੀਤਾ। ਤੇ ਜਦ ਇਹ ਸਾਨੇ ਟੀਚਾ ਹਾਸਲ ਕਰ ਲਿਆ ਜੀ, ਇਹ ਏਰੀਆ ਕ੍ਰਾਸ ਕਰਕੇ ਉੱਥੇ ਵਰਲਡ ਫੇਮਸ ਇੱਕ ਮੰਦਿਰ ਹੈ, ਮੁਕਤੀਨਾਥ ਮੰਦਿਰ ਹੈ ਜੀ, ਉਹ ਭਗਵਾਨ ਵਿਸ਼ਨੂੰ ਦਾ ਮੰਦਿਰ ਕਿਹਾ ਜਾਂਦਾ ਹੈ। ਤੇ ਇਹ ਕਿਹਾ ਜਾਂਦਾ ਕਿ ਭਗਵਾਨ ਵਿਸ਼ਨੂੰ ਨੇ ਉੱਥੇ ਆਪਣੇ ਪ੍ਰਾਣ ਤਿਆਗੇ ਸੀ ਤੇ ਉਹ ਇੱਕੋ ਇੱਕ ਮੰਦਿਰ ਹੈ ਜੀ ਵਰਲਡ 'ਚ। ਤਾਂ ਅਸੀਂ ਉੱਥੇ ਮੱਥਾ ਟੇਕ ਕੇ ਆਪਣੀ ਜਿਹੜੀ ਜਰਨੀ ਸੀ ਉਹ ਸਮਾਪਨ ਕਰੀ। ਤੇ ਰਾਈਡਰ ਬਣਨ ਦਾ ਮਤਲਬ ਹੁੰਦਾ ਜੀ ਆਪਣੇ ਆਪ ਨੂੰ ਮੈਂਟਲੀ ਤੇ ਫਿਜ਼ੀਕਲੀ ਸਟਰੋਂਗ ਕਰਨਾ, ਤਾਂ ਕਿ ਆਪਾਂ ਆਪਣੇ ਆਪ ਨੂੰ ਰਫ ਕੰਡੀਸ਼ਨਸ ਦੇ ਵਿੱਚ ਈਜ਼ੀਲੀ ਢਾਲ ਸਕੀਏ। ਹੁਣ ਰੀਸੈਂਟਲੀ ਅਸੀਂ ਪਿਛਲੇ ਹੀ ਮਹੀਨੇ 11 ਦਿਨਾਂ ਵਿੱਚ 7600 ਕਿਲੋਮੀਟਰ ਦਾ ਸਫ਼ਰ ਕਰਕੇ ਕਸ਼ਮੀਰ ਟੂ ਕੰਨਿਆ ਕੁਮਾਰੀ ਸਾਨੇ ਕਵਰ ਕੀਤਾ ਜੀ। ਤੇ ਮੈਂ ਹਿਮਾਲਯਨ ਚੈਪਟਰ ਦੇ ਅੰਡਰ ਅਸੀਂ ਰਾਈਡ ਕਰਦੇ ਹਾਂ ਤੇ ਮੈਂ ਆਫੀਸਰ ਵੀ ਹਾਂ ਹਿਮਾਲਯਨ ਚੈਪਟਰ ਦਾ, ਹਾਰਲੇ ਡੇਵਿਡਸਨ ਇੰਡੀਆ ਦੇ ਅੰਡਰ। ਤੇ ਬਹੁਤ ਹੀ ਜਲਦੀ ਅਸੀਂ, ਜੇ ਮਹਾਰਾਜ ਦੀ ਕਿਰਪਾ ਰਹੀ, ਨਵੇਂ ਨਵੇਂ ਰਿਕਾਰਡ ਲੈ ਕੇ ਤੁਹਾਡੇ ਅੱਗੇ ਫੇਰ ਹਾਜ਼ਰ ਹੁੰਦੇ ਰਹਾਂਗੇ ਜੀ।
Bureau report, Samana News.